Food Grain and Allied Worker Union ਦੇ ਮਜ਼ਦੂਰਾਂ ਨੇ ਪ੍ਰਧਾਨ ਤੇ ਪ੍ਰਤੀ ਮਜ਼ਦੂਰ ਪੰਦਰਾਂ ਹਜ਼ਾਰ ਰੁਪਏ ਤੇ ਤਿੰਨ ਸੌ ਸਤਾਹਠ ਮਜ਼ਦੂਰਾਂ ਦੇ ਪੈਸੇ ਲੱਖਾਂ ਰੁਪਏ ਨਾ ਦੇਣ ਦੇ ਲਾਏ ਦੋਸ਼, ਜਦਕਿ ਪ੍ਰਧਾਨ ਜਗਸੀਰ ਸਿੰਘ ਲੱਡਾ ਨੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਕਿ ਉਨ੍ਹਾਂ ਨੇ ਮਜ਼ਦੂਰਾਂ ਨੂੰ ਬਣਦੇ ਪੈਸੇ ਦਿੱਤੇ ਹਨ।
ਮੇਰਾ ਨਾਮ ਹਰਚੰਦ ਸਿੰਘ ਹੈ ਜੀ, ਸਤਾਰਾਂ ਨੰਬਰ ਪਾਰਟੀ ਦਾ ਵਰਕਰ ਹਾਂ ਜੀ। ਫੂਡ ਗ੍ਰੇਨ ਯੂਨੀਅਨ ਦੇ ਵਿੱਚ ਅਸੀਂ ਕੰਮ ਕਰਦੇ ਹਾਂ ਜੀ ਕੰਮ ਕਰਦੇ ਹਾਂ ਜੀ। ਅਸੀਂ ਚੌਲਾਂ ਦੇ ਪੈਸੇ ਲੈਣੇ, ਜਿਹੜੇ ਗੋਦਾਮਾਂ ਦੇ ਵਿੱਚ ਅਸੀਂ ਚੌਲ ਸਟੈਕ ਕਰਦੇ ਹਾਂ। ਪਹਿਲੇ ਮਹੀਨੇ ਤੋਂ ਲੈ ਕੇ ਤੇ ਇਕੱਤੀ ਮਾਰਚ ਤੱਕ ਅਸੀਂ ਸਟੈਕ ਕਰਦੇ ਹਾਂ ਜੀ। ਅਸੀਂ ਉਹਨਾਂ ਦੇ ਪੈਸੇ ਲੈਣੇ ਆ। ਉਹਨਾਂ ਦਾ ਪੰਦਰਾਂ ਹਜ਼ਾਰ ਰੁਪਇਆ ਪ੍ਰਤੀ ਬਣਦਾ ਜੀ ਤੇ ਤਿੰਨ ਸੌ ਸਤਾਹਠ ਬੰਦੇ ਆ ਜੀ। ਸਾਡੇ ਕੋਲ ਸਾਨੂੰ ਕੋਈ ਪੈਸਾ ਨਹੀਂ ਮਿਲ ਰਿਹਾ। ਲੱਡਾ ਜਗਸੀਰ ਸਿੰਘ ਪ੍ਰਧਾਨ ਆ ਜੀ, ਉਹਨੇ ਦੇਣੇ ਜੀ। ਉਹ ਸਾਨੂੰ ਲਾਰੇ ਲੱਪੇ ਲਾ ਰਿਹਾ, ਕਾਗਜ਼ਾਂ ਦੇ ਵਿੱਚ ਦਿਖਾ ਰਿਹਾ ਵੀ ਅੱਜ ਦੇ ਤੇ ਪੈਸੇ, ਕੱਲ੍ਹ ਦੇ ਤੇ ਪੈਸੇ ਦੇ ਦੂੰਗਾ। ਕਦੇ ਕਿਵੇਂ ਕਹਿੰਦਾ, ਕਦੇ ਕਿਵੇਂ ਕਹਿੰਦਾ। ਵੀ ਸਾਡੀ ਤਾਂ ਇਹੀ ਮਿਹਨਤ ਹੈ ਜੀ, ਸਾਡੇ ਪੈਸੇ ਮਿਲਣੇ ਚਾਹੀਦੇ। ਨਹੀਂ ਅਸੀਂ ਕੋਈ ਨਵੇਂ ਤੋਂ ਨਵਾਂ ਸਟੈਪ ਚੱਕਾਂਗੇ ਤੇ ਨਵੇਂ ਤੋਂ ਨਵਾਂ ਕੋਈ ਪ੍ਰਦਰਸ਼ਨ ਕਰਿਆ ਕਰਾਂਗੇ।
ਹਾਂਜੀ ਬਾਈ ਜੀ।
ਹਾਂਜੀ, ਕੀ ਕੀ ਰੌਲਾ ਤੁਹਾਡਾ ਜੀ?
ਬਾਈ ਜੀ, ਸਾਡਾ ਲੇਬਰ ਦਾ ਰੌਲਾ ਜੀ। ਅਸੀਂ ਗਿੱਦੜਬਾਹਾ ਡਿਪੂ ਤੋਂ ਕੰਮ ਕਰਦੇ ਹੈਗੇ। ਅਸੀਂ ਜਗਸੀਰ ਸਿੰਘ ਲੱਡੇ ਪ੍ਰਧਾਨ ਤੋਂ ਪੈਸੇ ਲੈਣੇ ਆ ਸਾਰੇ ਸੀਜ਼ਨ ਦੇ ਚੌਲਾਂ ਦੇ। ਉਹਨਾਂ ਨੇ ਹਜੇ ਤੱਕ ਸਾਨੂੰ ਕੋਈ ਰੁਪਈਆ ਨਹੀਂ ਦਿੱਤਾ। ਸਾਡਾ ਪੰਦਰਾਂ ਹਜ਼ਾਰ ਤੇ ਕੁਛ ਰੁਪਈਏ ਉੱਤੇ ਪਲੱਸ ਬਣਦੇ ਆ, ਉਹ ਸਾਨੂੰ ਨਹੀਂ ਦਿੰਦੇ, ਇਕੱਲੇ ਲਾਰੇ ਲਾਈ ਜਾਂਦੇ ਆ। ਅਸੀਂ ਸਾਰੇ ਲੀਡਰਾਂ ਕੋਲੇ ਵੀ ਜਾਏ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕਿੰਨੇ ਮੈਂ ਕਿੰਨੇ ਬੰਦਿਆਂ ਨੇ ਪੈਸੇ ਲੈਣੇ ਤੁਸੀਂ?
ਤਿੰਨ ਸੌ ਤੇ ਸਤਾਹਠ ਬੰਦੇ ਦੇ ਪੈਸੇ ਆ ਜੀ, ਇਹ ਹਜੇ ਤੱਕ ਕਿਸੇ ਨੂੰ ਨਹੀਂ ਮਿਲੇਗੇ। ਸਾਰੇ ਸੀਜ਼ਨ ਦੇ ਹੀ ਪੈਸੇ ਰਹਿੰਦੇ ਆ ਜੀ।
ਕੀ ਕਹਿੰਦਾ ਤੁਹਾਨੂੰ ਪ੍ਰਧਾਨ?
ਸਾਨੂੰ ਤਾਂ ਲਾਰੇ ਲਾਈ ਜਾਂਦੀ, ਅੱਜ ਵੀ ਫੋਨ ਨਹੀਂ ਚੱਕਿਆ, ਫੋਨ ਚੱਕਦਾ ਹੀ ਨਹੀਂ ਉਹ ਜੀ, ਸਾਨੂੰ ਲਾਰੇ ਲਾਉਂਦਾ। ਉਹ ਤਾਂ ਕਹਿੰਦਾ ਮੇਰੇ ਤੇ ਦਰਖਾਸਤ ਦੇ ਦਿਓ, ਪੈਸੇ ਤਾਂ ਮੇਰੇ ਕੋਲ ਹੈ ਨਹੀਂ ਜੀ। ਇਸ ਕਰਕੇ ਅਸੀਂ ਅੱਜ ਇੱਥੇ ਇਕੱਠ ਮਾਰਿਆ ਜੀ।
ਉਹ ਉਹ ਤੋਂ ਮੰਗਦੇ ਤਾਂ ਸਾਰੇ ਹੋਣਗੇ ਤੁਸੀਂ ਪਹਿਲਾਂ।
ਮੰਗਦੇ ਆ ਸਾਰੇ ਜੀ, ਪਰ ਆਉਂਦਾ ਹੀ ਨਹੀਂ ਉਹ, ਮੱਥੇ ਨਹੀਂ ਲੱਗੀ ਜਾਂਦਾ ਹੁਣ ਜੀ।
ਉਦੋਂ ਦੇ ਨਹੀਂ ਤੁਹਾਨੂੰ ਪੈਸੇ ਦੇ ਰਿਹਾ ਉਹ?
ਉਹਦੇ ਦੇ ਨਹੀਂ, ਪਹਿਲਾਂ ਤਾਂ ਕਹਿੰਦਾ ਸੀ ਸਾਨੂੰ ਜੀ ਲਾਰਾ ਲਾਉਂਦੇ ਸੀ। ਪਹਿਲਾਂ ਲਾਭ ਸਿੰਘ ਨੇ ਸਾਥੋਂ ਜ਼ਿੰਮੇਵਾਰੀ ਲਈ ਸੀ ਵੀ ਅੱਠ ਤਰੀਕ ਤੱਕ ਮੈਂ ਪੈਸੇ ਦੇ ਦੂੰਗਾ, ਪਰ ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ, ਲੱਤ ਟੁੱਟ ਗਈ, ਉਹ ਆਏ ਨਹੀਂਗੇ। ਤੇ ਪਰ ਹੁਣ ਉਹ ਜਮਾਂ ਹੀ ਸਾਨੂੰ ਸਾਫ਼ ਹੀ ਕਰਕੇ ਕੰਮ ਵੀ ਹੈ ਨਹੀਂ, ਮੇਰੇ ਤੇ ਤਾਂ ਦਰਖਾਸਤ ਦੇ ਦਿਓ ਕਹਿੰਦਾ।
ਹੁਣ ਤੁਸੀਂ ਅੱਗੇ ਤੋਂ ਕੰਮ ਕਰਨ ਦਾ ਕੀ ਸੋਚਿਆ ਫਿਰ?
ਕੰਮ ਹਜੇ ਤੱਕ ਤਾਂ ਹੀ ਬੰਦ ਹੀ ਹੈ ਜਿੰਨਾ ਚਿਰ ਪੈਸੇ ਨਹੀਂ ਦਿੰਦੇ ਜੀ।
ਨਹੀਂ, ਜੇ ਪ੍ਰਧਾਨ ਨਹੀਂ ਪੈਂ ਪੈਸੇ ਦਿੰਦਾ ਫਿਰ ਕੀ ਸਟੈਪ ਚੁੱਕੋਗੇ ਤੁਸੀਂ ਅੱਗੇ?
ਹੁਣ ਤਾਂ ਜੀ ਪ੍ਰਦਰਸ਼ਨ ਕਰਾਂਗੇ ਜੀ, ਕਿਸੇ ਲੀਡਰ ਕੋਲ ਜਾਵਾਂਗੇ, ਫਿਰ ਧਰਨਾ ਲਾਵਾਂਗੇ, ਹੋਰ ਤਾਂ ਕੋਈ ਹੱਲ ਹੀ ਹੈ ਨਹੀਂ ਜੀ ਇਹਦਾ।
ਹਾਂਜੀ।
ਮੇਰਾ ਨਾਮ ਬੋਹੜ ਸਿੰਘ ਜੀ, ਨੌ ਨੰਬਰ ਪਾਰਟੀ, ਫੂਲ ਗ੍ਰੇਨ ਸਾਡਾ ਜਿਹੜਾ ਗਿੱਦੜਬਾਹਾ ਡਿਪੂ ਆ। ਅਸੀਂ ਜੋ ਇੱਥੇ ਪੱਲੇਦਾਰੀ ਕਰਦੇ ਹਾਂ ਚੌਲਾਂ ਦੀ ਸਟੈਕਿੰਗ ਦਾ, ਜਦੋਂ ਸਾਡਾ ਇਕੱਤੀ ਮਾਰਚ ਤੋਂ ਕੰਮ ਚੱਲ ਪੈਂਦਾ ਨਵਾਂ ਕੰਮ, ਇਸ ਸਟੈਕਿੰਗ ਦੇ ਪੈਸੇ ਸਾਨੂੰ ਇਹਨਾਂ ਮਹੀਨਿਆਂ ਦੇ ਵਿੱਚ ਆ ਕੇ ਮਿਲਦੇ ਆ। ਤੇ ਅੱਜ ਤੱਕ ਸਾਡਾ ਜਿਹੜਾ ਜਗਸੀਰ ਸਿੰਘ ਲੱਡਾ ਪ੍ਰਧਾਨ ਆ, ਉਹਦੀ ਜ਼ਿੰਮੇਵਾਰੀ ਦੇ ਵਿੱਚ ਰਹਿਣ ਰੇਖ 'ਚ ਕੰਮ ਕੀਤਾ ਸੀ। ਅੱਜ ਤੱਕ ਉਹਨੇ ਸਾਨੂੰ ਇਹ ਚੌਲਾਂ ਦਾ ਪੈਸਾ ਜਿਹੜੀ ਸਟੈਕਿੰਗ ਦੀ ਸਾਡਾ ਅਜੇ ਤੱਕ ਕੋਈ ਨਹੀਂ ਮਿਲ ਰਿਹਾ। ਜਦੋਂ ਵੀ ਉਹਨੂੰ ਕੋਈ ਪੁੱਛਦੇ ਆ, ਉਹ ਲਾਰੇ ਲੱਪੇ ਲਾਈ ਜਾਂਦਾ ਵੀ ਤੁਹਾਨੂੰ ਅੱਜ ਦਿੰਦੇ, ਸਵੇਰੇ ਦਿੰਦੇ ਆ। ਤੇ ਠੇਕੇਦਾਰਾਂ ਨੂੰ ਪੈਸੇ ਜੋ ਜਿੰਨੇ ਸੀਗੇ ਆ ਗਏ ਜੀ। ਸਾਡੇ ਠੇਕੇਦਾਰਾਂ ਨੇ ਕੋਈ ਪੈਸਾ ਨਹੀਂ ਰਹਿੰਦਾ। ਸਾਡੇ ਜਿਹੜੇ ਜਿੰਨੇ ਪੈਸੇ ਹੈਗੇ ਆ, ਉਹ ਜਗਸੀਰ ਸਿੰਘ ਲੱਡਾ 'ਚ ਪੈਸੇ ਹੈਗੇ ਆ ਜੀ, ਉਹੀ ਜ਼ਿੰਮੇਵਾਰ ਆ। ਇੱਕ ਬੰਦੇ ਦੇ ਪ੍ਰਤੀ ਬੰਦੇ ਤੇ ਪੰਦਰਾਂ ਹਜ਼ਾਰ ਤੋਂ ਉੱਤੇ ਤਕਰੀਬਨ ਪੈਸੇ ਹੈਗੇ ਆ। ਤਿੰਨ ਸੌ ਸਾਡਾ ਸੱਠ ਪੈਂਹਠ ਬੰਦਾ ਹੈਗਾ, ਇਹਨਾਂ ਦੀ ਜੋ ਪੇਮੈਂਟ ਰਹਿੰਦੀ ਹੈ ਜੀ ਸਾਰੀ ਰਹਿੰਦੀ ਹੈ। ਇਹ ਬੇਨਤੀ ਕਰਦੇ ਆ ਵੀ ਸਾਨੂੰ ਇਹ ਕਿਸੇ ਵੀ ਤਰ੍ਹਾਂ ਕਰਕੇ ਮਜ਼ਦੂਰਾਂ ਨੂੰ ਦਵਾਈ ਜਾਏ, ਕੋਈ ਵੀ ਇਹਦਾ ਹੱਲ ਕੱਢ ਕੇ ਕਿਸੇ ਵੀ ਤਰੀਕੇ ਨਾਲ ਮਜ਼ਦੂਰਾਂ ਨੇ ਜਿਹੜੀ ਬੋਰੀ ਚੱਕੀ ਆ, ਇਹਦੇ ਹੱਕ ਸੱਚ ਮਿਲਣਾ ਚਾਹੀਦਾ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ, ਜੇ ਕਿਸੇ ਲੀਡਰ ਕੋਲੇ ਵੀ ਜਾਵਾਂਗੇ, ਉਹਦੇ ਅੱਗੇ ਵੀ ਬੇਨਤੀ ਕਰਾਂਗੇ ਵੀ ਸਾਡੀ ਇਹ ਜਿਹੜੀ ਮਜ਼ਦੂਰਾਂ ਦੀ ਮਿਹਨਤ ਆ, ਇਹ ਹੱਕ ਸੱਚ ਦੀ ਸਾਨੂੰ ਮਿਲਣੀ ਚਾਹੀਦੀ ਆ। ਹੋਰ ਸਾਡੇ ਅੱਗੇ ਵਾਸਤੇ ਕੋਈ ਬਿਆਨ ਨਹੀਂ, ਬਸ ਆਹੀ ਆ ਵੀ ਮਜ਼ਦੂਰਾਂ ਨੂੰ ਮਿਹਨਤ ਮਿਲਣੀ।
ਇਸ ਤੋਂ ਪਹਿਲਾਂ ਕਿਸੇ ਲੀਡਰ ਨੂੰ ਮਿਲੇ ਹੋ?
ਇਸ ਤੋਂ ਪਹਿਲਾਂ ਡਿੰਪੀ ਨੂੰ ਮਿਲਿਆ ਜੀ। ਡਿੰਪੀ ਨੇ ਕਿਹਾ ਸੀਗਾ ਵੀ ਤੁਸੀਂ ਜਿਹੜੇ ਜਿਹੜੇ ਬੰਦਿਆਂ ਨੇ ਪੈਸੇ ਲੈਣੇ ਆ, ਉਹ ਉਹਦਾ ਇਕੱਠ ਕਰ ਲਓ, ਤੁਹਾਡੀ ਜਿਹੜੀ ਬਣਦੀ ਮਿਹਨਤ ਆ ਉਹ ਤੁਹਾਨੂੰ ਮੈਂ ਦਵਾਉਂਗਾ।
ਪ੍ਰਧਾਨ ਜੀ, ਤੁਹਾਡੇ ਅਗੇਂਸਟ ਤੁਹਾਡੀ ਯੂਨੀਅਨ ਦੇ ਬੰਦੇ ਬੋਲ ਰਹੇ ਆ ਵੀ ਲੱਡੇ ਪ੍ਰਧਾਨ ਨੇ ਸਾਨੂੰ ਲੇਬਰ ਦੇ ਪੈਸੇ ਨਹੀਂ ਦਿੱਤੇ, ਕੀ ਕਾਰਨ ਆ ਜੀ?
ਪੈਸੇ ਜੀ ਜਿਹੜੇ ਟੋਲੀ ਮੈਂਬਰ ਆ, ਉਹ ਪੁੱਛ ਸਕਦੇ ਵੀ ਪੈਸੇ ਮੈਂ ਦਿੱਤੇ ਆ ਜਾਂ ਨਹੀਂ ਦਿੱਤੇ। ਕੁਛ ਪੈਸੇ ਥੋੜੇ ਜਿਹੇ ਰਹਿੰਦੇ ਹੈਗੇ ਇਹਨਾਂ ਦੇ। ਇਹ ਬੰਦਿਆਂ ਨੇ ਇਹ ਕਿਹਾ ਵੀ ਵੀ ਅਸੀਂ ਸਾਡੇ ਪੈਸੇ ਬਕਾਇਦਾ ਇਹਨਾਂ ਨੇ ਇੱਕ ਮੈਨੂੰ ਲ- ਲ- ਲਿਖ ਕੇ ਵੀ ਦਿੱਤਾ ਠੇਕੇਦਾਰ ਨੂੰ ਵੀ ਇਹਨਾਂ ਨੂੰ ਵੀ ਜੇ ਪੈਸੇ ਲੈ ਕੇ ਭਾਜੇ ਅਸੀਂ ਜ਼ਿੰਮੇਵਾਰ ਆਂਗੇ। ਉਹ ਤੁਹਾਨੂੰ ਉਹ ਵੀ ਦੇ ਦਿੰਦੇ ਆਂਗੇ, ਲੈਟਰ ਪੈਡ ਤੇ ਲਿਖ ਕੇ ਦਿੱਤਾਗਾ ਬਕਾਇਦਾ। ਜਿਹੜੇ ਪੈਸੇ ਰਹਿੰਦੇ ਹੈਗੇ ਉਹ ਇਹ ਬੰਦਿਆਂ ਨੂੰ ਪਤਾ ਕਿੰਨੇ ਰਹਿੰਦੇ ਆ ਤੇ ਜਾਂ ਮੈਂ ਦਿੱਤੇ ਆ, ਤਾਂ ਇਹ ਵੀ ਇਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਮੈਂਬਰਾਂ ਨੂੰ ਮੈਂ ਪੈਸੇ ਦੇ ਚੁੱਕਿਆ। ਸਤਾਰਾਂ ਸੌ ਚਾਲੀ ਗੱਡੀ ਦਾ ਲਾਭ ਸਿੰਘ ਜੀ ਵੀ ਸੀਜ਼ਨ ਇਹਨਾਂ ਨੇ ਕੰਮ ਕੀਤਾ, ਉਹ ਲਿਖਿਆ ਗਿਆ, ਉਹ ਸਾਰਾ ਪੈਸਾ ਇਹਨਾਂ ਦਾ ਵੰਡਿਆ ਗਿਆ। ਸੈਂਤੀ ਸੌ ਚਾਲੀ ਜਿੰਨੀ ਜਿੰਨੀ ਗੱਡੀ ਪਾਰਟੀ ਨੇ ਲਿਖਾ ਲਾਈ ਆ, ਲਿਖਾਈ ਆ, ਉਹ ਪੇਮੈਂਟ ਦੇ ਚੁੱਕੇ ਆ ਜੀ। ਤੇ ਉਹ ਚੋਂ ਕੁਝ ਪੈਸੇ ਰਹਿੰਦੇ ਆ ਤੇ ਉਹ ਮੈਂ ਦੇਣੇ ਵੀ ਹੈਗੇ ਆ।
ਪ੍ਰਧਾਨ ਜੀ, ਉਹਨਾਂ ਦਾ ਕਹਿਣਾ ਹੈ ਕਿ ਤਿੰਨ ਸੌ ਸਤਾਹਠ ਮੈਂਬਰ ਹੈ ਤੇ ਹਰੇਕ ਦਾ ਪੰਦਰਾਂ ਹਜ਼ਾਰ ਰੁਪਏ ਹੈ। ਕੀ ਇਹਦੇ ਚ ਸੱਚਾਈ ਕੀ ਹੈ, ਗੱਲਬਾਤ ਕੀ ਹੈ ਪੂਰੀ?
ਉਹ ਸੈਕਟਰੀ ਨੇ ਗੱਲਬਾਤ ਤੁਹਾਨੂੰ ਦੱਸੇ, ਜਿਹੜਾ ਇਹਨਾਂ ਨੇ ਕੰਮ ਕਰਤਾ ਉਹ ਇਹਨਾਂ ਨੂੰ ਦਿੱਤਾ ਗਿਆ। ਜਿਵੇਂ ਕੋਈ ਪ੍ਰਾਈਵੇਟ ਬੰਦੇ ਕੰਮ ਕਰਦੇ ਆਗੇ, ਉਹ ਪੈਸੇ ਭਾਲਦੇ ਆ, ਉਹ ਕੱਲ ਨੂੰ ਸ਼ੈਲਰਾਂ ਦੀ ਜੀਰੀ ਵੀ ਲੱਗਣੀ, ਉਹਨਾਂ ਨੂੰ ਮਜ਼ਦੂਰੀ ਦੇਣੀ, ਉਹ ਇਹਨਾਂ ਨੂੰ ਕੌਣ ਦੇ ਦੂਗਾ ਸਾਰੇ ਦੇ ਸਾਰੇ ਪੈਸੇ? ਜਿਹੜਾ ਕੰਮ ਕੀਤੇ ਤੇ ਮਿਲੂਗਾ ਜੀ ਪੈਸਾ, ਜਿਹੜਾ ਕੀਤਾ, ਹੋਰ ਤਾਂ ਨਹੀਂ ਮਿਲਦਾ। ਉਹ ਕੰਮ ਕੀਤੇ ਦੇ ਪੈਸੇ ਦੇ ਦਿੱਤੇ ਇਹਨਾਂ ਨੂੰ।
ਫਿਰ ਉਹ ਦੋਸ਼ ਕਿਉਂ ਲਾ ਰਹੇ ਆ ਜੀ?
ਉਹ ਤਾਂ ਹੁਣ ਉਹਨਾਂ ਨੂੰ ਪਤਾ ਵੀ ਕਿਉਂ ਲਾ ਰਹੇ ਨੇ। ਉਹ ਤਾਂ ਪਹਿਲਾਂ।
ਕਿੰਨੇ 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 ਪੈਸੇ?
ਹਾਂਜੀ।
ਸਤਿ ਸ੍ਰੀ ਅਕਾਲ ਜੀ।
ਅ, ਮੈਂ ਬਿੱਕਰ ਸਿੰਘ ਉਰਫ ਵਿੱਕੀ ਥੋਰੀਆ, ਪੰਜਾਬ ਲੇਬਰ ਦੇ ਯੂਨੀਅਨ ਦੇ ਵਿੱਚ ਮੈਂ ਸਲਾਹਕਾਰ ਹਾਂ ਜੀ। ਤੇ ਇੱਕ ਮੈਂ ਦੇਖ ਰਿਹਾ ਵੀ ਆ ਦੋ ਚਾਰ ਦਿਨਾਂ ਦਾ ਨਾ ਕਾਫੀ ਰੌਲਾ ਜਿਹਾ ਪੈ ਰਿਹਾ ਹੈਗਾ ਵੀ ਸਾਡਾ ਲੇਬਰ ਦੇ ਪੈਸੇ ਨਹੀਂ ਮਿਲੇ, ਲੇਬਰ ਦੇ ਪੈਸੇ ਨਹੀਂ ਮਿਲੇ। ਇਹ ਦੋ ਚਾਰ ਬੰਦੇ ਹੈਗੇ ਆ ਜਿਹੜੇ ਕਹਿੰਦੇ ਵੀ ਸਾਨੂੰ ਲੇਬਰ ਦੇ ਪੈਸੇ ਨਹੀਂ ਮਿਲੇ। ਦੇਖੋ ਜੀ, ਮੇਰੀ ਬਾਈ ਨੰਬਰ ਟੋਲੀ ਆ, ਸਾਡੀਆਂ ਚੌਵੀ ਟੋ- ਟੋਲੀਆਂ ਹੈਗੀਆਂ, ਇੱਕ ਤੋਂ ਲੈ ਕੇ ਚੌਵੀ ਟੋ- ਟੋਲੀਆਂ ਤੱਕ। ਬਾਈ ਨੰਬਰ ਮੇਰੀ ਟੋਲੀ ਹੈ, ਮੇਰੀ ਅ, ਟੋਲੀ ਦਾ ਵੀ ਮੈਂ ਮੈਂਬਰ ਹੈਗਾ ਤੇ ਜਿਹੜੇ ਪੈਸੇ ਉਹ ਲਗਭਗ ਸ- ਮਿਲ ਚੁੱਕੇ ਆ। ਹਾਂ, ਮਾੜਾ ਮੋਟਾ ਇੱਕ ਅੱਧਾ ਕੋਈ ਰਹਿ ਗਿਆ, ਕਿਸੇ ਦਾ ਕੋਈ ਵੀਹ ਪੰਜਾਹ ਹਜ਼ਾਰ ਰੁਪਏ ਰਹਿ ਗਿਆ ਤੇ ਉਹ ਕੋਈ ਇਹ ਮਾਇਨੇ ਨਹੀਂ ਰੱਖਦਾ ਗਾ। ਤੇ ਦੂਸਰੀ ਗੱਲ, ਮੈਂ ਸਾਡੀ ਰਾਤ ਸਪੈਸ਼ਲ ਲੱਗੀ ਸੀ ਜੀ ਛੱਬੀ ਤਰੀਕ ਨੂੰ, ਤੇ ਉੱਥੇ ਇੱਕ ਬੰਦਾ ਸਾਡੇ ਬੰਦੇ ਨੂੰ, ਸੋਲਾਂ ਮੈਂਬਰ ਟੋ- ਅ, ਟੋਲੀ ਦਾ ਮੈਂਬਰ ਆ ਕੇ ਸਾਡੇ ਬੰਦੇ ਨੂੰ ਭੜਕਾਉਣ ਲੱਗ ਗਿਆ ਵੀ ਜਿਹੜੇ ਤੁਹਾਨੂੰ ਪੈਸੇ ਮਿਲੇ ਆ, ਪੈਸੇ ਕੱਟੇ ਜਾਣਗੇ, ਐਂ ਕੀਤੇ ਜਾਣ, ਮਤਲਬ ਭੜਕਾਉਣ ਲੱਗ ਗਿਆ ਜੀ। ਫਿਰ ਮੈਂ ਉਹਨੂੰ ਜਾ ਕੇ ਪ- ਕਾਫੀ ਹਯਾ ਲਾਇਆ, ਜਾ ਕੇ ਜਲੂਸ ਕੱਢਿਆ ਬੰਦੇ ਦਾ ਮੈਂ ਪੂਰਾ। ਮੈਂ ਕਿਹਾ ਸਾਡੇ ਬੰਦੇ ਨੂੰ ਭੜਕਾਉਣ ਦੀ ਲੋੜ ਨਹੀਂ। ਮੈਂ ਕਿਹਾ ਤੈਨੂੰ ਪੈਸੇ ਮਿਲੇ ਤਾਂ ਹੈ, ਪੰਜਾਹ ਹਜ਼ਾਰ ਤੈਨੂੰ ਇੱਕ ਵਾਰੀ ਮਿਲਿਆ, ਚਾਲੀ ਹਜ਼ਾਰ ਤੈਨੂੰ ਇੱਕ ਵਾਰੀ ਮਿਲਿਆ। ਉਹ ਕਹਿੰਦਾ ਮੈਨੂੰ ਉਹ ਪੈਸੇ ਨਹੀਂ ਮਿਲੇ, ਕਹਿੰਦਾ ਇਹ ਪੈਸੇ ਨੱਬੇ ਹਜ਼ਾਰ ਰੁਪਏ ਦਾ ਕਹਿੰਦਾ ਮੈਂ ਐਡਵਾਂਸ ਲੈਤਾ ਤੇ ਜਿਹੜੇ ਮੈਂ ਪੈਸੇ ਲੈਣ ਉਹ ਤਾਂ ਮੈਨੂੰ ਮਿਲੇ ਹੀ ਨਹੀਂ। ਮੈਂ ਸਾਡੀ ਲੇਬਰ ਵਾਲੇ ਬੰਦੇ ਨੂੰ ਸਮਝਾਉਣਾ ਚਾਹੁੰਦਾ ਵੀ ਉਹ ਇਹੋ ਜਿਹੇ ਬੇਵਕੂਫ ਬੰਦੇ ਦੀ ਸੁਣਵਾਈ ਨਾ ਕਰੋ। ਤੁਸੀਂ ਸਿਆਣੇ ਬੰਦੇ ਹੋ, ਜਵਾਕਾਂ ਜੱਲਿਆਂ ਵਾਲੇ, ਤੁਸੀਂ ਆਪ ਸੋਚੋ ਵੀ ਇੱਕ ਬੰਦਾ ਜਿਹੜੇ ਦੇਣੇ ਪੈਸੇ ਤਾਂ ਦੇ ਨਹੀਂ ਸਕਦਾ ਤੇ ਐਡਵਾਂਸ ਕਿੱਥੋਂ ਦੇ ਦੂਗਾ? ਸੋ ਮੈਂ ਕਹਿੰਦਾ ਵੀ ਇਹਨਾਂ ਦੇ ਮਗਰ ਨਾ ਲੱਗੋ, ਆਪਣਾ ਦਿਮਾਗ ਤੋਂ ਕੰਮ ਲਓ। ਇਹ ਜਿਹੜੇ ਹੈਗੇ ਆ, ਰਾਜਨੀਤੀ ਚੱਲ ਰਹੀ ਹੈ।